ਜੈ ਭਾਰਤ।
ਜੈ ਭਾਰਤ।
ਤਾਂ ਅੱਜ ਜਿਹੜਾ ਪਿੰਡ ਠਠੇਰਾਂ ਵਾਲਾ ਪ੍ਰਧਾਨ ਬੱਗਾ ਸਿੰਘ ਜੀ ਆਪਣੇ ਵਿੱਚ ਪਹੁੰਚੇ ਨੇ ਉਚੇਚੇ ਤੌਰ ਤੇ। ਅੱਜ ਜਿਹੜੀ ਮੀਟਿੰਗ ਹੈ, ਇਹ ਥੋੜ੍ਹੇ ਸਮੇਂ 'ਚ ਹੀ ਆਪਾਂ ਸਮਾਪਤ ਕਰਨੀ ਹੈ। ਤਾਂ ਜਿਹੜੀ ਇੱਕ ਬੇਨਤੀ ਸੀ ਵੀ ਬਹੁਤ ਵਧੀਆ ਜਿਹੜਾ ਕੰਮ ਪ੍ਰਧਾਨ ਜੀ ਨੇ ਆਪਣਾ ਚਲਾਇਆ ਤੇ ਆਪਾਂ ਨੂੰ ਗਰੀਬ ਸਮਾਜ ਨੂੰ ਜਿਹੜਾ ਹੈ ਇਹ ਰੁਜ਼ਗਾਰ ਮਿਲ ਰਿਹਾ, ਔਰ ਇਸੇ ਰੁਜ਼ਗਾਰ ਦੇ ਨਾਲ ਹੀ ਆਪਣੇ ਜਿਹੜਾ ਸਾਰੇ ਕੰਮ ਸਹੀ ਹੁੰਦੇ ਜਾਣਗੇ। ਤਾਂ ਇੱਕ ਤਾਂ ਸਾਡੀ ਬੇਨਤੀ, ਜਿਹੜੀਆਂ ਆਪਣੀਆਂ ਮੰਗਾਂ ਨੇ, ਇਹ ਖਾਸ ਮੰਗਾਂ ਨੇ, ਤਾਂ ਇਹ ਜਿਹੜੀਆਂ ਆਪਾਂ ਆਪਣੇ ਹੱਕਾਂ ਵਾਸਤੇ ਲੜਾਈ ਕਰਨੀ ਹੈ। ਤਾਂ ਇੱਕ ਬਹੁਤ ਵਿਸ਼ਾਲ ਇਕੱਠ ਕੀਤਾ ਜਾ ਰਿਹਾ ਫਿਰੋਜ਼ਪੁਰ ਡੀਸੀ ਦਫ਼ਤਰ ਦੇ ਬਿਲਕੁਲ ਸਾਹਮਣੇ। 11 ਫਰਵਰੀ ਨੂੰ ਆਪਾਂ ਸਾਰਿਆਂ ਨੇ ਉੱਥੇ ਪਹੁੰਚਣਾ ਹੈ। 11 ਫਰਵਰੀ ਨੂੰ ਉੱਥੇ ਪਹੁੰਚ ਕੇ ਆਪਾਂ ਜਿਹੜੇ ਆਪਣੇ ਹੱਕ ਨੇ, ਇਹਨਾਂ ਦੀ ਆਪਾਂ ਆਵਾਜ਼ ਬੁਲੰਦ ਕਰਨੀ ਹੈ ਤੇ ਮੰਗ ਪੱਤਰ ਦੇਣਾ ਹੈ। ਤਾਂ ਇਹ ਹੱਕ ਜਿਹੜੇ ਨੇ ਸਾਡੇ, ਇਹ ਅਸੀਂ ਮਨਜ਼ੂਰ ਕਰਾਣੇ ਨੇ, ਤਾਂ ਮਨਜ਼ੂਰ ਕਰਾ ਕੇ ਹਟਾਂਗੇ। ਪ੍ਰਧਾਨ ਬੱਗਾ ਸਿੰਘ ਜੀ ਦਾ ਅਤੇ ਹੋਰ ਵੀ ਆਪਣੇ ਸਰਦਾਰ ਬਲਵਿੰਦਰ ਸਿੰਘ ਜੀ, ਗੁਰਦੀਪ ਸਿੰਘ ਜੀ ਬਠਿੰਡਾ ਔਰ ਤਰੁਣ ਜੈਨ ਜੀ, ਤਾਂ ਬੂਟਾ ਸਿੰਘ ਜੀ ਰਣਸੀ, ਤਾਂ ਬਹੁਤ ਵਿਸ਼ਾਲ ਇਕੱਠ ਹੋ ਰਿਹਾ ਹੈ। 11 ਫਰਵਰੀ ਨੂੰ ਆਪਾਂ ਪਹੁੰਚਣਾ ਸਾਰਿਆਂ ਨੇ। ਤਾਂ ਸਭ ਨੂੰ ਜੈ ਭੀਮ, ਜੈ ਭਾਰਤ। ਤਾਂ ਮੈਂ ਬੇਨਤੀ ਕਰਾਂਗਾ ਪ੍ਰਧਾਨ ਬੱਗਾ ਸਿੰਘ ਜੀ ਨੂੰ ਕਿ ਉਹ 10 ਮਿੰਟ ਵਾਸਤੇ ਸੰਗਤ ਦੇ ਨਾਲ ਵਿਚਾਰ ਸਾਂਝੇ ਕਰਨ। ਪ੍ਰਧਾਨ ਬੱਗਾ ਸਿੰਘ ਜੀ।
ਸਭ ਨੂੰ ਜੈ ਭੀਮ, ਜੈ ਭਾਰਤ। ਰੰਗਾ ਸਿੰਘ ਨੇ ਵਿਚਾਰ ਤਾਂ ਸਾਰੇ ਕਰ ਲਏ ਆ, ਮੈਨੂੰ ਤਾਂ ਐਵੇਂ ਧੱਕੇ ਨਾਲ ਹੀ ਵਿੱਚ ਥੋਪ ਦਿੰਦਾ ਹੈ ਨਾ ਵੀ ਹੁਣ ਤੁਸੀਂ ਵਿਚਾਰ ਕਰੋ।
ਨਾ ਜੀ ਨਾ, ਤੁਹਾਡੇ ਨਾਲ ਤਾਂ ਗੱਲ ਹੈ ਸਾਡੀ।
ਅੱਛਾ ਚਲੋ, ਗੱਲ ਇਹ ਆ ਕਿ ਅਸੀਂ ਸਾਰੇ ਹੀ ਮਜ਼ਦੂਰ ਬੰਦੇ ਆ। ਮੈਂ ਤੁਹਾਨੂੰ ਇੱਕ ਸ਼ਾਰਟ ਜਿਹੀ ਗੱਲ ਦੱਸਣੀ ਹੈ ਬਈ ਆਹ ਜਿਹੜਾ ਫਾਰਮ ਫੜਿਆ ਹੋਇਆ, ਇਹਦੇ ਥੱਲੇ ਵੀ ਆਹ ਲਿਖਿਆ ਹੋਇਆ ਜਾਰੀਕਰਤਾ ਬੱਗਾ ਸਿੰਘ, ਤੇ ਉਸ ਤੋਂ ਅੱਗੇ ਲਿਖਿਆ ਸਮੂਹ ਮਜ਼ਦੂਰ ਵੈਲਫੇਅਰ ਸਭਾ।
ਜੀ।
ਆਪਣੀ ਮਜ਼ਦੂਰਾਂ ਦੀ ਪਾਰਟੀ ਆ।
ਜੀ।
ਮਜ਼ਦੂਰ ਜਿੰਨਾ ਚਿਰ ਆਪਦੇ ਹੱਕਾਂ ਨੂੰ ਸਮਝਦੇ ਨਹੀਂ ਹੈ, ਕਿੱਥੇ ਪਏ ਨੇ ਤੇ ਕਿਵੇਂ ਲੈਣੇ ਆ, ਉਹ ਬਿਨਾਂ ਸਮਝਣ ਤੋਂ ਬਿਨਾਂ ਨਹੀਂ ਮਿਲਣੇ।
ਜੀ।
ਕਿ ਮਿਲ ਸਕਦੇ ਆ?
ਜੀ ਨਹੀਂ।
ਨਹੀਂ ਮਿਲ ਸਕਦੇ ਨਾ?
ਨਹੀਂ।
ਤੁਸੀਂ 76 ਸਾਲ ਤੋਂ ਵੋਟ ਪਾਉਂਦੇ ਆਏ, ਸਾਡੇ ਬਜ਼ੁਰਗ ਵੋਟ ਪਾਉਂਦੇ ਆਏ। ਜਿਹੜੇ ਲੋਕ ਵੋਟਾਂ ਮੰਗਦੇ ਰਹੇ ਆ, ਕਦੀ ਉਹਨਾਂ ਨੇ ਤੁਹਾਡੀਆਂ ਹੱਕੀ ਗੱਲਾਂ ਪਾਸ ਕੀਤੀਆਂ ਕਦੀ?
ਜੀ ਨਹੀਂ ਕੀਤੀਆਂ, ਨਹੀਂ।
ਤੁਹਾਨੂੰ ਕਦੀ ਆ ਕੇ ਤੁਹਾਡੇ ਚ ਕਿਹਾ?
ਨਹੀਂ।
ਨਹੀਂ ਕਿਹਾ।
ਨਹੀਂ।
ਚਲੋ ਮੈਂ ਤਾਂ ਵੇਖੋ 2004 ਦਾ ਲੱਗਾ ਹੋਇਆ, ਮੇਰਾ ਪਰਿਵਾਰ ਏ, ਸਾਡੀ ਇਹ ਭਾਂਜੀ ਆ ਕੁੜੀ, ਸਾਡਾ ਇਹ ਵੱਡਾ ਭਰਾ ਏ, ਹੈ ਨਾ? ਇਹ ਤਾਂ ਮੇਰਾ ਫਰਜ਼ ਹੈਗਾ ਹੈ ਕਿ ਆਪਣੇ ਪਰਿਵਾਰ 'ਚ ਅਸੀਂ ਗੱਲ ਕਰਨੀ ਆ, ਪਰ ਪਰਿਵਾਰ ਤੋਂ ਇਲਾਵਾ ਹੋਰ ਵੀ ਬਹੁਤ ਪਿੰਡਾਂ ਦੇ ਵਿੱਚ ਅਸੀਂ ਲੋਕਾਂ ਦੀ ਸਮਝ ਬਣਾ ਕੇ ਲੋਕਾਂ ਨੂੰ ਇਕੱਠਿਆਂ ਕੀਤਾ, ਲੋਕਾਂ ਨੂੰ ਇਕੱਠਿਆਂ ਕਰਕੇ ਤੇ ਲੜ ਲੜ ਕੇ ਨਰੇਗਾ ਜਿਹੜੀ ਹੈਗੀ ਆ ਲਾਗੂ ਕਰਵਾਈ ਆ। ਜੀ। ਹੈ ਨਾ?
ਜੀ।
ਨਰੇਗਾ ਤੁਹਾਡੀ ਜਿਹੜੀ ਆ, ਇੱਕ ਕਾਨੂੰਨ ਬਣਿਆ ਬਾਬਾ ਸਾਹਿਬ ਦੇ ਕਾਨੂੰਨ ਦੇ ਸੰਵਿਧਾਨ ਦੇ ਮੁਤਾਬਕ।
ਜੀ।
1952 ਚ ਇੱਕ ਸੰਵਿਧਾਨ ਬਣਿਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ ਹੈ।
ਜੀ।
ਉਹ ਸੰਵਿਧਾਨ ਦੀ ਸੋਧ ਕੀਤੀ, 2005 ਚ ਇੱਕ ਕਾਨੂੰਨ ਬਣ ਗਿਆ ਸੀ, ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਇੱਕ ਕਾਨੂੰਨ ਬਣ ਗਿਆ ਸੀਗਾ। 2005 ਦਾ ਕਾਨੂੰਨ ਬਣਿਆ ਤੇ 2025 ਚੜ੍ਹ ਗਿਆ। ਕਿੰਨੇ ਸਾਲ ਹੋ ਗਏ? ਕਿੰਨੇ?
20 ਸਾਲ ਜੀ, 20 ਸਾਲ।
20 ਸਾਲ ਹੋ ਗਏ ਕਾਨੂੰਨ ਬਣਿਆ ਨੂੰ।
ਜੀ।
20 ਸਾਲ ਦੀ ਨਰੇਗਾ ਵੀ ਤੁਹਾਡੀ ਚੱਲਦੀ ਸੀ।
ਜੀ।
ਤੁਹਾਡੇ ਪੰਚਾਇਤ ਸਰਪੰਚ ਵੀ ਉੱਥੇ ਸੀ, ਐਮਐਲਏ ਵੀ ਉੱਥੇ ਸੀ, ਦਫ਼ਤਰ ਵੀ ਉੱਥੇ ਸੀ ਤੇ ਪਿੰਡ ਵਾਸੀ ਵੀ ਉੱਥੇ ਸੀ।
ਬਿਲਕੁਲ, ਬਿਲਕੁਲ।
ਅਸੀਂ ਜਦੋਂ ਮੀਟਿੰਗ ਕਰਕੇ ਲੋਕਾਂ ਦੀ ਸਮਝ ਬਣਾਈ ਤੇ ਲੋਕਾਂ ਨੇ ਪ੍ਰੂਫ ਉਦੋਂ ਦਿੱਤੇ ਕਿ ਜਦੋਂ ਉਹਨਾਂ ਦੀ ਅੰਦਰੋਂ ਆਤਮਾ ਇਹ ਕਹਿ ਕੇ ਗਈ ਕਿ ਭਾਈ ਆਹ ਬੰਦਾ ਜਿਹੜਾ ਹੈਗਾ ਗੱਲ ਕਰਕੇ ਸਹੀ ਗਿਆ ਹੈ, ਇਹ ਕੰਮ ਦਵਾ ਸਕਦਾ ਹੈ। ਫਿਰ ਤੁਸੀਂ ਆਧਾਰ ਕਾਰਡ, ਬੈਂਕ ਖਾਤਾ ਦਿੱਤਾ। ਬੈਂਕ ਖਾਤਾ, ਆਧਾਰ ਕਾਰਡ ਦੇਣ ਤੋਂ ਬਾਅਦ ਚ ਤੁਹਾਡਾ ਅਸੀਂ ਮੰਗ ਪੱਤਰ ਭਰਿਆ, ਫਿਰ ਉਹ ਕੰਮ ਚੱਲਿਆ।
ਜੀ।
ਅੱਜ ਵੀ ਕਿਸੇ ਸਰਪੰਚ ਨੇ ਕੰਮ ਨਹੀਂ ਚਲਾਇਆ।
ਜੀ।
ਅੱਜ ਵੀ ਜਿਹੜੀ ਆਪਣੀਆਂ ਜਥੇਬੰਦੀਆਂ ਹੈਗੀਆਂ, ਇਕੱਠੇ ਹੋ ਕੇ ਰੌਲਾ ਪਾਉਂਦੀਆਂ ਤਾਂ ਕੰਮ ਚੱਲਦਾ। ਸਰਪੰਚਾਂ ਨੇ ਅੱਜ ਵੀ ਉਹ ਪਿਛਲਾ ਸਿਸਟਮ ਹੀ ਬਣਾਇਆ, ਉਹ ਚਾਰ ਪਰਿਵਾਰ ਉਹਨਾਂ ਦਾ ਕੰਮ ਕਰਦਾ। ਪਹਿਲੋਂ ਤਾਂ ਸਰਪੰਚ ਦਾ ਪਰਿਵਾਰ, ਫਿਰ ਉਹਦਾ ਰਿਸ਼ਤੇਦਾਰ, ਫਿਰ ਉਹਦਾ ਵਫਾਦਾਰ, ਹੈ ਨਾ?
ਜੀ। ਜੀ।
ਤੇ ਫਿਰ ਉਹਦੇ ਨਾਲ ਜਿਹੜਾ ਉਹ ਗੁੰਡਾ ਨਹੀਂ ਬੰਦਾ ਹੁੰਦਾ, ਗੁੰਡਾ, ਤੁਰਿਆ ਫਿਰਦਾ ਜਿਹੜਾ ਐਵੇਂ ਕਰੂਗਾ, ਸਰਪੰਚ ਨੂੰ ਮਾੜਾ ਬੋਲਿਆ।
ਹਾਂਜੀ, ਹਾਂਜੀ। ਜੀ, ਜੀ।
ਹੈ ਨਾ?
ਠੀਕ ਹੈ।
ਚਾਹੇ ਉਹ ਕਹਿਣਗੇ ਆਪਣੇ ਸਰਪੰਚ ਸਾਹਿਬ ਨੇ ਰੋਟੀ ਖਾਣੀ ਹੈ, ਸਵੇਰ ਦਾ ਭੁੱਖਾ ਹੈ, ਹੈ ਨਾ?
ਜੀ।
ਹੈ ਨਾ?
ਹਾਂਜੀ।
ਉਹਨਾਂ ਦੇ ਕੰਮ ਚੱਲਦੇ ਆ ਔਰ ਕਾਗਜ਼ਾਂ 'ਚ ਚੱਲਦੇ ਆ ਔਰ ਅਸਲੀਅਤ ਕੰਮ ਕਿਸੇ ਦਾ ਨਹੀਂ ਚੱਲਦਾ। ਉਹ ਨਰੇਗਾ ਤੁਹਾਡੀ ਆ, ਤੁਹਾਡੀ ਲੁੱਟ ਕਰਦੇ ਆ, ਤੁਸੀਂ ਆਪ ਬਚਾਉਣੀ ਆ। ਤਾਂ ਮੇਰੀ ਬੇਨਤੀ ਆ ਹੱਥ ਜੋੜ ਕੇ ਕਿ ਵੇਖੋ, ਨਰੇਗਾ ਵਾਸਤੇ ਨਹੀਂ ਹੀ ਇਕੱਲੇ ਆਪਾਂ ਹੁਣ ਲੜ ਰਹੇ। ਆਪਾਂ ਸਾਡੇ ਪਰਿਵਾਰ 'ਚੋਂ ਪ੍ਰਮਾਤਮਾ ਕਰੇ ਕੋਈ ਨਸ਼ੇੜੀ ਨਾ ਹੋਵੇ, ਚਿੱਟੇ ਵਾਲਾ।
ਜੀ।
ਪਰ ਕਈਆਂ ਪਿੰਡਾਂ 'ਚ ਤਾਂ ਹੈਗੇ ਆ ਨਾ, ਪਰ ਹੋ ਸਕਦਾ ਕਿਤੇ ਉਹਨਾਂ ਦੀ ਹਵਾ ਸਾਡੇ ਘਰਾਂ 'ਚ ਵੜ ਗਈ ਤਾਂ, ਹੈ ਨਾ?
ਜੀ ਨਹੀਂ ਜੀ, ਇਹ ਨਾ ਗੁਰੂ ਕਰੇ।
ਨਾ ਕਰੇ। ਤੇ ਚਿੱਟੇ ਦੇ ਹੱਕ 'ਚ ਆਪਾਂ ਆਹ ਇਸ਼ਤਿਹਾਰ ਛਾਪੇ ਹੋਏ, ਉਹਦੀ ਲੜਾਈ ਕਰਨੀ ਹੈ।
ਜੀ, ਜੀ।
ਪੈਨਸ਼ਨਾਂ ਸਾਡੀਆਂ ਪੰਜਾਬ 'ਚ 1500, ਹਰਿਆਣੇ 'ਚ 3500 ਤੇ ਚੰਡੀਗੜ੍ਹ 'ਚ 5000 ਆ, ਇਹਦੇ 'ਚ ਲਿਖਿਆ ਹੈ।
ਜੀ।
ਆਪਾਂ ਵੀ ਕਿਹਾ 5000 ਰੁਪਈਆ ਸਾਡੀ ਪੈਨਸ਼ਨ ਦਿਓ।
ਦਿਓ।
ਹੈ ਨਾ?
ਦਿਓ।
ਠੀਕ ਹੈ ਨਾ?
ਹਾਂਜੀ।
ਤੇ ਇਸੇ ਤਰ੍ਹਾਂ ਹੀ ਦਿਹਾੜੀ, ਭਾਵੇਂ ਕੋਈ ਖੇਤ 'ਚ ਕਰਦਾ, ਭਾਵੇਂ ਕੋਈ ਨਰੇਗਾ 'ਚ ਕਰਦਾ, ਹੈ ਨਾ?
ਹਾਂਜੀ।
ਤੇ ਭਾਵੇਂ ਕੋਈ ਮਿਸਤਰੀ ਨਾਲ ਕਰਦਾ, ਭਾਵੇਂ ਕੋਈ ਫੈਕਟਰੀ 'ਚ ਕਰਦਾ, 700 ਰੁਪਈਆ ਦਿਹਾੜੀ ਹੋਣੀ ਚਾਹੀਦੀ।
ਠੀਕ ਹੈ। ਜੀ, ਠੀਕ।
ਇਹ ਸਾਰਿਆਂ ਦੀ ਗੱਲ ਸਾਂਝੀ ਹੈ ਨਾ?
ਹਾਂਜੀ, ਹਾਂਜੀ।
ਤਾਂ ਫਿਰ ਬੇਨਤੀ ਆ ਕਿ ਤੁਸੀਂ ਵੇਖੋ, ਕੱਲੇ ਇੱਥੇ ਜਿਹੜੇ ਬੰਦੇ ਮੇਰੇ ਤੋਂ ਗੱਲ ਸੁਣ ਕੇ, ਇਹ ਤਾਂ ਆਣੇ ਹੀ ਆਣੇ ਆ, ਪਰ ਰਿਸ਼ਤੇਦਾਰਾਂ 'ਚ ਵੀ ਫੋਨ ਲਾਓ ਵੀ ਪੈਨਸ਼ਨਾਂ ਦੀ ਸਾਰਿਆਂ ਦੀ ਸਾਂਝੀ ਗੱਲ ਆ, ਠੀਕ ਆ?
ਜੀ।
ਤੇ ਦਿਹਾੜੀ ਦੀ ਸਾਂਝੀ ਗੱਲ ਆ, ਨਸ਼ਿਆਂ ਦੀ ਸਾਂਝੀ ਗੱਲ ਆ, ਇਹਦੇ ਚ ਪੜ੍ਹਾਈ ਦਾ ਮੁੱਦਾ, ਉਹ ਵੀ ਸਾਂਝੀ ਗੱਲ ਆ।
ਬਿਲਕੁਲ। ਜੀ।
ਇਹ 15 ਮੰਗਾਂ ਨੇ, 15 ਗੱਲਾਂ ਤੁਹਾਡੀਆਂ, ਇਹ ਸੰਵਿਧਾਨਕ ਹੱਕ ਨੇ। ਸਰਕਾਰ ਤੋਂ ਭੀਖ ਥੋੜ੍ਹੀ ਮੰਗਣੀ ਆ, ਇਕੱਠੇ ਹੋ ਕੇ ਲੈਣਾ।
ਮੇਰਾ ਹੀ।
ਜੀ।
ਜੇ ਤੁਸੀਂ ਇਕੱਠੇ ਹੋ ਗਏ ਤਾਂ ਫਿਰ ਇਹ ਰੁਕਦਾ ਨਹੀਂ ਹੈਗਾ।
ਜੀ।
ਫਿਰ ਲਾਗੂ ਹੋ ਜਾਏਗਾ।
ਮੇਰੇ ਵਰਗੀ ਬਜ਼ੁਰਗ ਹੈ ਬੇਟਾ।
ਹਾਂਜੀ।
ਮੇਰੇ ਵਰਗੀ ਬਜ਼ੁਰਗ ਨੂੰ ਤਾਂ ਚਾਹੀਦੀ ਵੀ, ਹਾਂ, ਕੋਈ 5000, ਕੋਈ 2500 ਤਾਂ ਹੋਵੇ।
ਹਾਂਜੀ।
ਨਹੀਂ, ਨਹੀਂ, 5000 ਹੀ ਹੋਏਗੀ, ਪਰ ਤੁਸੀਂ ਸਾਥ ਤਾਂ ਦੇ ਦਿਓ।
ਦੇ ਦੇ।
ਸਾਥ ਦੇ ਦਿਓ, ਕਰ ਦਿਆਂਗੇ।
ਜਾਵਾਂਗੇ, ਜਾਵਾਂਗੇ ਬੇਟਾ, ਜ਼ਰੂਰ।
ਜੇ ਆਪਾਂ ਇੱਕ ਮੁੱਠੀ ਨਾ ਹੋਵਾਂਗੇ ਤੇ ਕਿੱਥੋਂ ਹੋ ਜਾਏਗਾ?
ਆਹ ਦੇਖਿਓ ਨਾ, ਮੇਰੇ ਗੱਲ ਕਰਨ ਵਾਲਾ ਭੈਣ ਜੀ ਦੀ ਸਮਝ ਬਣੀ। ਭੈਣ ਜੀ, ਮੈਂ ਥੋੜ੍ਹੀ ਜਿਹੀ ਗੱਲ ਕਰਾਂਗਾ, ਤੁਸੀਂ ਗੱਲ ਤਾਂ ਨਹੀਂ ਉਹ ਕੀਤੀ ਜਿਹੜੀ ਮੈਂ ਕਰਨੀ, ਫਿਰ ਵੀ ਮੈਂ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ 'ਚ ਗੱਲ ਬਣਾਉਣੀ ਆ।
ਹਾਂਜੀ ਜੀ।
ਵੀ ਘਰੇ ਨਲਕਾ ਲੱਗਾ ਕਿ ਟੂਟੀ? ਟੂਟੀ। ਟੂਟੀ ਤੇ ਖਰਚਾ ਵੀ ਆਇਆ ਮਾੜਾ ਮੋਟਾ, ਹੈ ਨਾ? ਪਰ ਉਹਨੂੰ ਆਵਾਜ਼ ਦੇ ਪਾਣੀ ਦੇ ਜੂ ਕਿ ਜਾਣਾ ਪਊਗਾ?
ਨਹੀਂ ਜਾਣਾ ਪਊਗਾ।
ਜਾਣਾ ਪਊਗਾ, ਹੈ ਨਾ?
ਜਾਣਾ ਪੈਂਦਾ।
ਅੱਛਾ, ਆਪਾਂ ਸਾਰੇ ਹੀ ਘਰ ਦੇ ਵਿੱਚ ਸੌਦਾ ਵਰਤਦੇ ਹਾਂ। ਕਰਿਆਨੇ ਵਾਲੀ ਦੁਕਾਨ ਤੇ ਚੁੱਪ ਕਰਕੇ ਖੜ੍ਹ ਜਾਈਏ, ਸੌਦਾ ਤੋਲ ਦੂ ਕਿ ਬੋਲਣਾ ਪਊਗਾ?
ਬੋਲਣਾ ਪੈਂਦਾ।
ਬੋਲਣਾ ਪਊਗਾ। ਅਸੀਂ ਸਾਰੇ ਹੀ ਜਦੋਂ ਕੋਈ ਪ੍ਰੋਬਲਮ, ਤਕਲੀਫ ਹੁੰਦੀ ਆ ਤੇ ਡਾਕਟਰ ਕੋਲੇ ਜਾਂਦੇ ਆ, ਕੀ ਡਾਕਟਰ ਨੂੰ ਦੁੱਖ ਦੱਸਣਾ ਪਊਗਾ, ਖੜ੍ਹੇ ਨੂੰ ਚੁੱਪ ਕੀਤੇ ਨੂੰ ਟੀਕਾ ਲਾ ਦੂਗਾ?
ਦੱਸਣਾ ਪੈਂਦਾ।
ਦੇਖ ਲਓ, ਤੁਸੀਂ ਆਪ ਕਹਿ ਰਹੇ ਹੋ ਕਿ ਡਾਕਟਰ ਤੋਂ ਦੁੱਖ ਦੱਸੇ ਤੋਂ ਬਿਨਾਂ ਦਵਾਈ ਨਹੀਂ ਦਿੰਦਾ।
ਨਹੀਂ ਦਿੰਦਾ, ਨਹੀਂ।
ਕਰਿਆਨੇ ਵਾਲਾ ਬਿਨਾਂ ਬੋਲੇ ਤੋਂ ਸੌਦਾ ਨਹੀਂ ਦਿੰਦਾ। ਟੂਟੀ ਦੇ ਕੋਲ ਗਿਆਂ ਤੋਂ ਬਿਨਾਂ ਪਾਣੀ ਨਹੀਂ ਮਿਲਣਾ। ਇਹ ਤਿੰਨੇ ਚੀਜ਼ਾਂ ਤੇ ਖਰਚਾ ਵੀ ਆਉਂਦਾ ਹੈ।
ਹਾਂਜੀ, ਹਾਂਜੀ।
ਹੈ ਨਾ?
ਹਾਂਜੀ।
ਪਰ ਹੁਣ ਤੁਸੀਂ ਘਰੇ ਬੈਠਿਆਂ 5000 ਪੈਨਸ਼ਨ ਮੰਗੋ ਤੇ ਕਿਵੇਂ ਮਿਲੇਗੀ?
ਜੀ, ਨਹੀਂ ਮਿਲਣੀ।
ਨਹੀਂ ਮਿਲਣੀ।
ਲੜਾਈ ਕੀਤਿਆਂ।
ਲੜਾਈ ਕੀਤਿਆਂ ਮਿਲਣੀ ਹੈ। ਆਪਾਂ ਕੱਲਿਆਂ ਨੇ ਥੋੜ੍ਹੀ ਕਰਨੀ, ਕਿਸਾਨ ਵੀ ਤਾਂ ਲੜਦੇ ਪਏ ਨੇ।
ਜੀ, ਕਿਸਾਨ ਵੀ
ਤਾਂ ਮੈਨੂੰ ਤੁਹਾਡੇ ਤੋਂ ਪੂਰੀ ਉਮੀਦ ਆ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਤਾਂ ਤੁਸੀਂ ਹੁਣ